ਤਾਂ ਹੀ ਕਹਿੰਦੇ ਕੋਈ ਵੀ ਕਰਮ ਕਰੋ ਨਾ, ਤਾਂ ਪ੍ਰਾਰਥਨਾ ਕਰਕੇ। ਤਾਂ ਇਹ ਗੁਰੂ ਰਹਿਬਰ ਪੀਰ ਫਕੀਰ ਕਿਉਂ ਕਹਿੰਦੇ ਸੀ ਕਿ ਬਈ ਹਰ ਵੇਲੇ ਅਰਦਾਸ ਵੀ, ਸ਼ੁਕਰਾਨਾ ਵੀ ਕਰੋ, ਅਰਦਾਸ ਵੀ ਕਰੋ, ਕੋਈ ਕਰਮ ਕਰਨਾ ਹੈ ਤਾਂ ਉਹਨੂੰ ਯਾਦ ਕਰੋ। ਉਹਦੇ ਨਾਮ ਨੂੰ ਲੈ ਕੇ, ਉਹਨੂੰ ਯਾਦ ਕਰਕੇ ਜਦੋਂ ਅਸੀਂ ਕੋਈ ਕਰਮ ਕਰਦੇ ਹਾਂ ਤਾਂ ਫਿਰ ਉਹਦੀ ਰਹਿਮਤ ਵੀ, ਉਹਦੀ ਸ਼ਕਤੀ ਵੀ ਨਾਲ ਜੁੜ ਜਾਂਦੀ ਹੈ। ਇਹ ਤਾਂ ਇਤਿਹਾਸ ਇਹ ਚੀਜ਼ ਦਾ ਗਵਾਹ ਹੈ ਕਿ ਜਦੋਂ ਕਹਿੰਦੇ ਸ਼੍ਰੀ ਰਾਮ ਆਪਣੀ ਸੈਨਾ ਲੈ ਕੇ ਨਾ ਲੰਕਾ ਪਹੁੰਚੇ, ਤਾਂ ਰਾਵਣ ਬਹੁਤ ਸ਼ਕਤੀਸ਼ਾਲੀ ਸੀ, ਬਹੁਤ ਸ਼ਕਤੀਸ਼ਾਲੀ ਸੀ। ਕਹਿੰਦੇ ਜਦੋਂ ਪਹਿਲੇ ਦਿਨ ਯੁੱਧ ਹੋਇਆ ਤਾਂ ਰਾਵਣ ਨਹੀਂ ਆਇਆ, ਪਰ ਜਦੋਂ ਉਹ ਟਾਈਮ ਆਇਆ, ਕਹਾਣੀ ਤਾਂ ਬਹੁਤ ਲੰਬੀ, ਸ਼ਾਰਟ 'ਚ ਦੱਸਣ ਆਇਆ ਸੀ। ਜਦੋਂ ਉਹ ਟਾਈਮ ਆਇਆ, ਰਾਵਣ ਪਹਿਲੀ ਵਾਰ ਯੁੱਧ ਵਿੱਚ ਆਇਆ, ਤਾਂ ਕਹਿੰਦੇ ਰਾਵਣ ਨੇ ਬੜਾ ਕੋਹਰਾਮ ਮਚਾ ਦਿੱਤਾ। ਰਾਵਣ ਨੇ ਕੋਹਰਾਮ ਮਚਾ ਦਿੱਤਾ। ਕਿੰਨੇ ਬਾਂਦਰ ਮਾਰੇ, ਕਿੰਨੇ ਆ, ਮਤਲਬ ਕਿ ਦੇਖਿਆ, ਜਦੋਂ ਸ਼੍ਰੀ ਰਾਮ ਨੇ ਦੇਖਿਆ, ਇਹ ਤਾਂ ਬੜਾ ਸ਼ਕਤੀਸ਼ਾਲੀ ਹੈ, ਤਾਂ ਕਹਿੰਦੇ ਰਾਮ ਨਿਰਾਸ਼ ਹੋ ਕੇ ਬਹਿ ਗਏ। ਤਾਂ ਸ਼ਾਮ ਨੂੰ ਜਦੋਂ ਯੁੱਧ ਸਮਾਪਤ ਹੋਇਆ, ਨਿਰਾਸ਼ ਹੋ ਕੇ ਬੈਠੇ ਹੈ, ਤਾਂ ਉਸ ਵੇਲੇ ਆ ਗਏ ਕੋਲ, ਜੰਬੰਤ ਆ ਗਏ, ਹਨੂਮਾਨ ਆ ਗਏ, ਲਕਸ਼ਮਣ ਆ ਗਏ, ਵੀ ਹੋਇਆ ਕੀ ਹੈ? ਉਹ ਕਹਿੰਦੇ ਮੈਂ ਦੇਖ ਰਿਹਾ ਕਿ ਰਾਵਣ ਬਹੁਤ ਸ਼ਕਤੀਸ਼ਾਲੀ ਹੈ, ਰਾਵਣ ਬਹੁਤ, ਇਹਨੂੰ ਹਰਾਣਾ ਮੁਸ਼ਕਿਲ ਹੈ, ਇਸ ਲਈ ਹੁਣ ਮੈਨੂੰ ਕੀ ਕਰਨਾ ਪੈਣਾ ਹੈ? ਮੈਨੂੰ ਤਪ ਕਰਨਾ ਪੈਣਾ ਕੁਝ ਦਿਨ, ਤਾਂ ਕਿ ਹੁਣ ਮੈਂ ਉਹ ਸ਼ਕਤੀ ਲਵਾਂ। ਤਾਂ ਫਿਰ ਕਹਿੰਦੇ ਰਾਮ ਨੇ ਉੱਥੇ ਆ 9 ਦਿਨ ਸ਼ਕਤੀ ਦੀ ਆਰਾਧਨਾ ਕੀਤੀ। ਆ ਜਿਹੜੇ ਨਵਰਾਤਰੇ ਆਉਂਦੇ ਆ ਨਾ ਦੁਸ਼ਹਿਰੇ ਤੋਂ ਪਹਿਲਾਂ, ਫਿਰ 10ਵੀਂ ਆਉਂਦੀ ਹੈ, 10ਵੀਂ ਯਾਨੀ ਦੁਸ਼ਹਿਰਾ, ਉਹ ਕਿਉਂ ਕਿਹਾ ਜਾਂਦਾ ਹੈ ਕਿ 9 ਦਿਨ ਰਾਮ ਨੇ ਸ਼ਕਤੀ ਦੀ ਸਾਧਨਾ ਕੀਤੀ, ਉਹ ਪ੍ਰਮਾਤਮਾ ਦੀ ਸਾਧਨਾ ਕੀਤੀ, ਫਿਰ 10ਵੇਂ ਦਿਨ ਜਾ ਕੇ ਰਾਵਣ ਦਾ ਅੰਤ ਕੀਤਾ, ਜਿਹਨੂੰ ਵਿਜੇ ਦਸ਼ਮੀ ਕਿਹਾ ਜਾਂਦਾ ਹੈ। ਇੱਥੋਂ ਕੀ ਪਤਾ ਲੱਗਦਾ? ਅਵਤਾਰਾਂ ਨੂੰ ਵੀ ਪਤਾ ਜੇ ਸਾਹਮਣੇ ਯੁੱਧ ਬੜਾ ਹੈ, ਸਾਹਮਣੇ ਮੁਸ਼ਕਿਲ ਬੜੀ ਹੈ, ਤਾਂ ਮੈਂ ਆਪਣੇ ਬਲ ਨਾਲ ਨਹੀਂ ਜਿੱਤ ਸਕਦਾ, ਮੈਨੂੰ ਉਹਦੀ ਸ਼ਕਤੀ ਦੀ ਜ਼ਰੂਰਤ ਹੈ, ਫੇਰ ਹੀ ਮੈਂ ਬੜੇ ਤੋਂ ਬੜੇ ਰਾਖਸ਼ ਨੂੰ ਜਾਂ ਕਹਿ ਲਓ ਬੜੀ ਤੋਂ ਬੜੀ ਮੁਸ਼ਕਿਲ ਨੂੰ, ਬੜੀ ਤੋਂ ਬੜੀ ਮੁਸੀਬਤ ਨੂੰ ਮੈਂ ਹਰਾ ਸਕਦਾ ਹਾਂ। ਤਾਂ ਜੇ ਮੈਂ ਕਹਾਂ ਮੈਂ ਆਪਣੇ ਬਲ ਨਾਲ ਕਰ ਲਵਾਂ, ਤਾਂ ਜਰਾ ਸੋਚ ਕੇ ਦੇਖੋ, ਇਤਿਹਾਸ ਵਿੱਚ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਜ਼ਿੰਦਗੀ ਪੜ੍ਹ ਕੇ ਦੇਖੋ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਕਹਿੰਦੇ ਅਰਦਾਸ, ਪਹਿਲਾਂ ਪ੍ਰਮਾਤਮਾ ਨੂੰ ਕੀਤਾ ਜਾਂਦਾ ਕਿ ਨਹੀਂ ਯਾਦ? ਤਾਂ ਹੀ ਤਾਂ ਕਿਸੇ ਨੇ ਕੋਈ ਦੁਕਾਨ ਵੀ ਖੋਲ੍ਹਣੀ ਪਹਿਲਾਂ, ਕਿਉਂਕਿ ਪਤਾ ਹੈ ਕਿ ਰਿਜ਼ਕ ਦੇਣਾ ਵੀ ਉਹਦੇ ਹੱਥ 'ਚ ਹੈ, ਸ਼ਕਤੀ ਦੇਣਾ ਵੀ ਉਹਦੇ ਹੱਥ 'ਚ ਹੈ। ਜੇ ਮੈਂ ਬੁਰਾਈ ਦਾ ਅੰਤ ਕਰਨਾ ਹੈ ਔਰ ਜੇ ਮੈਂ ਵਿਜੇ ਪਾਣੀ ਹੈ, ਤਾਂ ਆਪਣੀ ਤਾਕਤ ਨਾਲ ਨਹੀਂ, ਉਹਦੀ ਰਹਿਮਤ ਨਾਲ ਹੀ ਹੋ ਸਕਦੀ ਹੈ। ਇਸ ਲਈ ਉਹਦੀ ਰਹਿਮਤ ਕਿੱਦਾਂ ਮਿਲਦੀ ਹੈ? ਫਿਰ ਕਵਾਂਗੇ ਕਿ ਉਹਦੀ ਰਹਿਮਤ, ਜਿੱਦਾਂ ਖਾਣਾ ਬਣਾਉਣ ਦੀ ਵਿਧੀ ਹੁੰਦੀ ਹੈ ਨਾ, ਬੰਦਾ ਕਹਿੰਦਾ ਰੋਟੀ ਕਿੱਦਾਂ ਬਣਦੀ ਹੈ, ਤਾਂ ਜਿਹਨੂੰ ਪਤਾ ਹੈ ਉਹਨਾਂ ਦੱਸਣਾ, ਆਟਾ ਲੈ ਲਓ, ਪਾਣੀ ਪਾ ਲਓ, ਗੁੰਨ ਲਓ, ਐਦਾਂ ਪਕਾ ਲਓ। ਦਾਲ ਕਿੱਦਾਂ ਬਣਦੀ, ਉਹਨਾਂ ਫਟਾਫਟ ਦੱਸ ਦੇਣਾ ਹੈ। ਸਮਝਦੇ ਹੋ ਕਿ ਨਹੀਂ? ਅੱਛਾ, ਰੋਟੀ ਆਪਣੇ ਆਪ ਬਣਦੀ ਹੈ, ਵਿਧੀ ਹੈ ਬਣਾਉਣ ਵਾਲੀ? ਜਵਾਬ ਦੇ ਦਿਓ। ਵਿਧੀ ਯਾਨੀ ਤਰੀਕਾ ਹੁੰਦਾ ਜਾਂ ਆਪਣੇ ਆਪ ਹੀ ਬਣ ਜਾਂਦੀ ਹੈ ਕਿ ਆਟਾ ਰੱਖਿਆ, ਬਣ ਕੇ ਆ ਗਈ? ਜਵਾਬ ਦਿਓ। ਵਿਧੀ ਹੁੰਦੀ ਹੈ ਨਾ ਚਾਹ ਬਣਾਉਣ ਦੀ, ਰੋਟੀ ਬਣਾਉਣ ਦੀ ਵਿਧੀ ਹੋ ਗਈ, ਚਾਹ ਬਣਾਉਣ ਦੀ, ਦਾਲ ਬਣਾਉਣ ਦੀ, ਕੱਪੜਾ ਸੀਣ ਦੀ। ਕੋਈ ਆਪਣੇ ਆਪ ਸੀ ਦੇਗਾ? ਲਓ ਜੀ, ਕੱਪੜਾ ਮੈਂ ਸੀ ਲੈਣਾ, ਕਿਉਂਕਿ ਤਰੀਕਾ ਹੈ, ਹਰ ਚੀਜ਼ ਦਾ ਇੱਕ ਤਰੀਕਾ ਹੈ ਔਰ ਜਿਹਨੂੰ ਉਹ ਵਿਧੀ ਆਂਦੀ ਹੈ, ਉਹੀ ਉਹਦਾ ਪੂਰਾ ਲਾਭ। ਇਸੇ ਤਰ੍ਹਾਂ ਪ੍ਰਮਾਤਮਾ ਦੀ ਸ਼ਕਤੀ ਸਾਡੇ ਅੰਦਰ ਹੈ ਔਰ ਉਹ ਸ਼ਕਤੀ ਨੂੰ ਜਗਾਉਣ ਦੀ, ਉਹ ਸ਼ਕਤੀ ਨੂੰ ਪਾਉਣ ਦੀ, ਸਮਝਣ ਦੀ, ਉਹਦਾ ਲਾਭ ਲੈਣ ਦੀ ਵੀ ਇੱਕ ਵਿਧੀ ਹੈ ਜਿਹੜੀ ਸਾਨੂੰ ਸੰਤਾਂ, ਫਕੀਰਾਂ, ਗੁਰੂਆਂ, ਰਹਿਬਰਾਂ ਕੋਲੋਂ ਮਿਲਦੀ ਹੈ। ਪਰ ਉਹਦੇ ਵਾਸਤੇ ਇਨਸਾਨ ਨੂੰ ਗੁਰੂਆਂ ਰਹਿਬਰਾਂ ਦੇ ਨਾਲ ਜੁੜਨਾ, ਉਹ ਵਿਧੀ ਲੈਣੀ ਪੈਂਦੀ ਹੈ। ਪਰ ਇੱਥੇ ਇਹ ਵੀ ਸਮਝਣਾ ਪੈਂਦਾ ਹੈ ਕਿ ਉਹਦੇ ਨਾਲ ਜੁੜਨਾ ਪੈਂਦਾ ਜਿਹਦੇ ਕੋਲ ਪਹਿਲੀ ਉਹ ਵਿਧੀ, ਜਿਹਨੇ ਪਹਿਲੀ ਉਹ ਚੀਜ਼ ਨੂੰ ਸਮਝਿਆ, ਜਿਹਨੇ ਉਸ ਐਨਰਜੀ ਨੂੰ ਜਾਣਿਆ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ ਕਿ ਇੱਕ ਇਨਸਾਨ ਕਹਿੰਦਾ, ਮੈਨੂੰ ਬਈ ਫਿਟਨੈਸ ਚਾਹੀਦੀ, ਮੈਂ ਫਿੱਟ ਹੋਣਾ ਹੈ, ਤੋ ਜਿਹੜੇ ਕੋਚ ਕੋਲ ਜਾਂਦਾ ਤਾਂ ਕੋਚ ਪਹਿਲਾਂ ਹੀ ਕਹੇ, ਮੈਂ ਬਿਮਾਰ ਬੈਠਾ ਹਾਂ, ਜਾਂ ਉਹਦੀ ਪਹਿਲਾਂ ਹੀ ਫੈਟ ਅਪ ਹੋਵੇ, ਆ ਜਾ ਮੈਂ ਤੈਨੂੰ ਪਤਲਾ ਕਰ ਦਿੰਦਾ। ਭਾਈ, ਪਹਿਲਾਂ ਆਪਣੇ ਆਪ ਨੂੰ ਸੈੱਟ ਕਰ, ਫਿਰ ਤੂੰ। ਸਮਝਦੇ ਹੋ ਕਿ ਨਹੀਂ? ਇਸ ਲਈ ਦੱਸਣਾ ਕੀ ਚਾਹੁੰਦੇ ਆ ਕਿ ਸਾਨੂੰ ਕੋਈ ਵੀ ਲਾਭ ਉੱਥੋਂ ਹੀ ਮਿਲ ਸਕਦਾ ਜਿਹਨੂੰ ਪਹਿਲਾਂ ਹੀ ਉਹ ਚੀਜ਼ ਦੀ ਪੂਰੀ, ਸਮਝਦੇ ਹੋ ਕਿ ਨਹੀਂ? ਕਿਉਂਕਿ ਉਹ ਪਰਮ ਸ਼ਕਤੀ ਪਰਮਾਤਮਾ ਤੁਹਾਡੇ ਅੰਦਰ ਬੈਠੀ ਹੈ ਔਰ ਜਿਹਨੇ ਖੁਦ ਨੂੰ ਅੰਦਰ ਜਾਣਿਆ ਹੋਵੇ ਨਾ, ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਤੁਸੀਂ ਆਪਣਾ ਹੱਥ ਦੇਖਦੇ ਹੋ, ਤੁਹਾਨੂੰ ਕੀ ਨਜ਼ਰ ਆਉਂਦਾ ਹੈ? ਪਰ ਅਸੀਂ ਆਪਣਾ ਹੱਥ ਦੇਖਦੇ, ਸਾਨੂੰ ਇਦਾਂ ਲੱਗਦਾ ਕਿ ਉਹਦਾ ਨੂਰ ਹੀ ਦੌੜ ਰਿਹਾ ਹੈ, ਉਹੀ ਹੈ ਅੰਦਰ। ਜਿੱਦਾਂ ਸ਼ਾਹ ਮਨਸੂਰ ਨੇ ਕਿਹਾ ਨਾ ਐਨਲ ਹੱਕ, ਉਹ ਦੇਖੀਦਾ ਕਿ ਬੰਦਾ ਡਰਦਾ ਹੈ, ਚਿੰਤਾ ਕਰਦਾ, ਹਾਲਾਂਕਿ ਐਡੀ ਵੱਡੀ ਸ਼ਕਤੀ ਇਨਸਾਨ ਦੇ ਅੰਦਰ, ਕਹਿ ਦਿਓ, ਮੌਜੂਦ ਹੈ, ਬੈਠੀ ਹੋਈ ਹੈ। ਹੁਣ ਅਸੀਂ ਡਰ ਕੇ ਬਾਹਰ ਦੌੜਦੇ ਹਾਂ, ਪਰ ਗੁਰੂ ਕੋਲੋਂ ਯੁਕਤੀ ਲੈ ਕੇ ਕਿਉਂ ਨਹੀਂ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰਦੇ? ਕਿਉਂ ਨਹੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਕਿ ਜੇ ਅਸੀਂ ਸਮਝ ਲਈਏ? ਹੁਣ ਇਹਨੂੰ ਇਦਾਂ ਸਮਝ ਲਓ ਕਿ ਇੱਕ ਬੰਦਾ, ਇੱਕ ਨੌਜਵਾਨ ਹੈ, 24-25 ਸਾਲ ਦਾ ਨੌਜਵਾਨ, ਉਹ ਦੌੜ ਕੇ ਜਾਂਦਾ ਆਂਢੀਆਂ ਗੁਆਂਢੀਆਂ ਨੂੰ, ਆਵਾਜ਼ ਮਾਰਦਾ, ਭਾਈ ਆਇਓ, ਆਇਓ, ਆਇਓ। ਹਾਂਜੀ, ਕੀ ਗੱਲ ਹੈ? ਆਇਓ ਨਾ, ਵਜਨ ਚੱਕਣਾ ਜਰਾ, ਆ 60 ਕਿਲੋ ਦਾ ਬੋਰਾ ਹੈ, ਜਰਾ ਚੁਕਾ ਦਿਓ, ਕਿਉਂਕਿ ਮੈਂ ਬੜਾ ਕਮਜ਼ੋਰ ਹਾਂ, ਮੇਰੇ ਤੋਂ ਚੱਕ। ਸਮਝਦੇ ਹੋ ਕਿ ਨਹੀਂ? ਅੱਜ ਆ ਗਿਆ ਗੁਆਂਢੀ ਕੋਈ, ਫਰਜ਼ ਕਰੋ ਹੈਲਪ ਲੈ ਲਈ, ਉਹਨੇ ਚੁਕਾ ਕੇ ਰੱਖ ਦਿੱਤਾ। ਕੱਲ ਨੂੰ ਫੇਰ ਉਹਨੂੰ ਚੱਕਣਾ ਪਵੇ, ਫੇਰ ਲੱਭਦਾ ਫਿਰੇ, ਤਾਂ ਇੱਕ ਦਿਨ ਕੋਈ ਕਹਿ ਦੇਵੇ, ਜਾ, ਬਾਰ-ਬਾਰ ਅਸੀਂ ਤੇਰੀ ਮਦਦ ਕਰਨ ਨੂੰ ਵਿਹਲੇ ਆ ਇੱਥੇ? ਤਾਂ ਅਸੀਂ ਕਹਿੰਦੇ ਕਿਸੇ ਦੇ ਉਹ ਕਰਨ ਨਾਲੋਂ ਉਹ ਕਿਉਂ ਨਹੀਂ ਨੌਜਵਾਨ ਕਿਸੇ ਕੋਚ ਕੋਲ ਜਾਂਦਾ, ਗੁਰੂ ਕੋਲ ਜਾਂਦਾ ਕਿ ਮਹਾਰਾਜ, ਮੈਨੂੰ ਇੰਨਾ ਸ਼ਕਤੀਸ਼ਾਲੀ ਬਣਾ ਦਿਓ, ਇਦਾਂ ਦੇ ਬੋਰੇ ਚੱਕ ਕੇ ਮੈਂ ਆਪ ਹੀ ਰੱਖਾਂ, ਮੈਨੂੰ ਕਿਸੇ ਹੋਰ ਦੀ ਹੈਲਪ ਦੀ ਲੋੜ ਹੀ ਨਾ ਪਵੇ। ਇਹ ਹੋ ਸਕਦਾ ਕਿ ਨਹੀਂ? ਜੇ ਨੌਜਵਾਨ ਮਿਹਨਤ ਕਰੇ ਤਾਂ ਆਪਣੇ ਆਪ ਨੂੰ ਇੰਨਾ ਸਟਰੋਂਗ ਬਣਾ ਸਕਦਾ ਹੈ ਸਹੀ ਯੁਕਤੀ ਦੇ ਨਾਲ, ਮਿਹਨਤ ਦੇ ਨਾਲ, ਕਿ ਬੜੇ ਬੜੇ ਵਜਨ ਆਪ ਹੀ ਚੱਕ ਸਕਦਾ ਕਿ ਨਹੀਂ? ਹੋ ਸਕਦਾ ਕਿ ਨਹੀਂ? ਪਹਿਲਾਂ ਜਵਾਬ ਦੇਣਾ ਤੁਸੀਂ। ਤਾਂ ਫਿਰ ਜੇ ਅਸੀਂ ਆਪਣੇ ਆਪ ਦੀ ਸ਼ਕਤੀ ਨੂੰ ਜਗਾ ਸਕਦੇ ਹਾਂ, ਤਾਂ ਫਿਰ ਅਸੀਂ ਕਿਉਂ ਮੁਹਤਾਜ ਹੋ ਕੇ ਬੈਠੇ ਹੋਏ ਹਾਂ? ਕਿਉਂ ਅਸੀਂ ਆਪਣੇ ਆਪ ਨੂੰ ਕਮਜ਼ੋਰ ਸਮਝ ਕੇ ਬੈਠੇ ਹਾਂ? ਕਿਉਂ ਨਹੀਂ ਅਸੀਂ ਉਹ ਯੁਕਤੀ ਲੈਂਦੇ? ਕਿਉਂ ਨਹੀਂ ਅਸੀਂ ਉਹ ਵਿਧੀ ਲੈਂਦੇ? ਕਿਉਂ ਨਹੀਂ ਅਸੀਂ ਉਹ ਤਰੀਕਾ ਸਿੱਖਦੇ ਕਿ ਕਿੱਦਾਂ ਆਪਣੇ ਅੰਦਰ ਜੁੜਿਆ ਜਾਵੇ, ਕਿੱਦਾਂ ਆਪਣੇ ਅੰਦਰ ਉਤਰਿਆ ਜਾਵੇ, ਕਿੱਦਾਂ ਉਹ ਸ਼ਕਤੀ ਨੂੰ ਜਗਾਇਆ ਜਾਵੇ, ਕਿੱਦਾਂ ਉਹਦਾ ਲਾਭ ਲਿਆ ਜਾਵੇ?
ਇਸ ਲਈ ਫਿਰ ਕਹਾਂਗੇ ਕਿ ਆਵਾਹਨ ਕਰਨਾ ਪੈਂਦਾ ਹੈ, ਆਵਾਜ਼ ਦੇਣੀ ਪੈਂਦੀ ਹੈ। ਜਿੱਦਾਂ ਅਸੀਂ ਕਈ ਵਾਰ ਸਵਾਲ ਪੁੱਛੀਦਾ ਹੈ ਕਿ ਗਊ ਸਾਨੂੰ ਕੀ ਦਿੰਦੀ ਹੈ, ਪੇੜ ਸਾਨੂੰ ਕੀ ਦਿੰਦੇ ਹੈ? ਜਵਾਬ ਦੇ ਦਿਓ। ਪੇੜ ਸਾਨੂੰ ਫਲ ਦਿੰਦੇ ਆ, ਪੇੜ ਸਾਨੂੰ ਠੰਡੀ ਛਾਂ ਵੀ ਦਿੰਦੇ ਆ, ਸਮਝਦੇ ਹੋ ਕਿ ਨਹੀਂ? ਔਰ ਗਊ ਸਾਨੂੰ ਕੀ ਦਿੰਦੀ ਹੈ? ਜਵਾਬ ਦਿਓ। ਦੁੱਧ ਦਿੰਦੀ ਹੈ, ਪੱਕੀ ਗੱਲ ਹੈ? ਤਾਂ ਫਿਰ ਇੱਥੇ ਤੁਸੀਂ ਗਲਤ ਹੋ। ਗਊ ਸਾਨੂੰ ਦੁੱਧ ਦਿੰਦੀ ਨਹੀਂ ਹੈ, ਪੇੜ ਸਾਨੂੰ ਫਲ ਦਿੰਦੇ ਨਹੀਂ ਹੈ, ਪੇੜ ਸਾਨੂੰ ਠੰਡੀ ਛਾਂ ਦਿੰਦੀ ਨਹੀਂ ਹੈ, ਸਾਨੂੰ ਜਾ ਕੇ ਲੈਣਾ ਪੈਂਦਾ ਉੱਥੋਂ। ਗਊ ਆਪਣੇ ਆਪ ਨਹੀਂ ਆਂਦੀ ਕਿ ਅਸੀਂ ਇੱਥੇ ਬੈਠੇ ਆ, ਗਊ ਆਈ, ਆ ਲਓ ਮੈਂ ਦੁੱਧ ਦੇਣ ਆ ਗਈ, ਰੱਖ ਦਿਓ ਬਾਲਟੀ, ਭਰ ਦਿੰਦੀ ਆ ਮੈਂ। ਤੁਹਾਨੂੰ ਖੁਦ ਜਾ ਕੇ ਉੱਥੇ ਦੋਹਣਾ ਪੈਂਦਾ ਉਹਨੂੰ। ਸਮਝਦੇ ਹੋ ਕਿ ਨਹੀਂ? ਗੱਲ ਸਹੀ ਹੈ ਕਿ ਨਹੀਂ? ਜਾਂ ਉਹ ਆਪਣੇ ਆਪ ਆ ਕੇ ਤੁਹਾਨੂੰ ਦੇ ਜਾਂਦੀ ਹੈ? ਗਊ ਦਿੰਦੀ ਹੈ ਦੁੱਧ ਕਿ ਆਈ ਸੀ, ਦੁੱਧ ਦੀ ਬਾਲਟੀ ਭਰ ਕੇ ਚਲੀ ਗਈ, ਸਾਨੂੰ ਪਤਾ ਵੀ ਨਹੀਂ ਲੱਗਾ, ਅਸੀਂ ਸੁੱਤੇ ਪਏ ਸੀ, ਗਊ ਆ ਕੇ ਦੇ ਕੇ ਚਲੀ ਗਈ। ਮਿਹਨਤ ਕਰਨੀ ਪੈਂਦੀ ਹੈ ਸਾਨੂੰ। ਦੁੱਧ ਗਊ ਦੇ ਅੰਦਰ ਹੈ, ਪਰ ਦੋਹਨ, ਜਿੱਦਾਂ ਪੰਜਾਬੀ ਕਹਿੰਦੇ, ਚੋਣਾ ਸਾਨੂੰ ਪੈਂਦਾ ਹੈ। ਪੇੜ ਸਾਨੂੰ ਫਲ ਦਿੰਦੇ ਨਹੀਂ ਹੈ, ਉਹਨਾਂ ਨੂੰ ਫਲ ਲੱਗਦੇ ਹੈ, ਲੈਂਦੇ ਅਸੀਂ, ਤੋੜਦੇ। ਜਿੱਦਾਂ ਪੇੜ ਆਪਣੇ ਆਪ ਨਹੀਂ ਆ ਕੇ ਸਾਡੇ ਮੂੰਹ 'ਚ ਪਾਉਂਦੇ, ਲੈ ਵੀ ਤੈਨੂੰ ਫਲ ਦੇਣ ਆਇਆ, ਲੈ ਲੈ। ਸਮਝਣਾ ਜ਼ਰਾ, ਦੱਸਣਾ ਕੀ ਚਾਹੁੰਦੇ ਹਾਂ ਅਸੀਂ? ਹਰ ਸ਼ਕਤੀ ਕੁਦਰਤ ਦੇ ਅੰਦਰ ਹੈ, ਪਰ ਉਹ ਸ਼ਕਤੀ ਨੂੰ ਪ੍ਰਾਪਤ ਕਰਨ ਵਾਸਤੇ ਮਿਹਨਤ ਸਾਨੂੰ ਹੀ। ਗਊ ਜਿੰਨਾ ਮਰਜ਼ੀ ਦੁੱਧ ਨਾਲ ਭਰਪੂਰ ਹੋਵੇ, ਪਰ ਜਦ ਤੱਕ ਅਸੀਂ ਜਾ ਕੇ ਬਾਲਟੀ ਨਹੀਂ ਰੱਖਾਂਗੇ, ਉਹਨੂੰ ਦੋਹਨ ਨਹੀਂ ਕਰਾਂਗੇ, ਉਦੋਂ ਤੱਕ ਸਾਨੂੰ ਦੁੱਧ। ਪੇੜ ਚਾਹੇ ਲੱਖਾਂ ਫਲ ਲੱਗੇ ਹੋਣ, ਪਰ ਜਦ ਤੱਕ ਅਸੀਂ ਚੱਲ ਕੇ ਨਹੀਂ ਜਾਵਾਂਗੇ, ਮਿਹਨਤ ਨਾਲ ਤੋੜਾਂਗੇ ਨਹੀਂ, ਉਦੋਂ ਤੱਕ ਪੇੜ ਸਾਨੂੰ ਫਲ, ਸਮਝਦੇ ਹੋ ਕਿ ਨਹੀਂ? ਇਸੇ ਤਰ੍ਹਾਂ ਪਰਮਾਤਮਾ ਦੀ ਰਹਿਮਤ, ਗੁਰੂਆਂ ਰਹਿਬਰਾਂ ਦੀ ਰਹਿਮਤ। ਕਈ ਵਾਰ ਬੰਦਾ ਕਹਿੰਦਾ ਜੀ ਜੇ ਰੱਬ ਹੈ ਤਾਂ ਰਹਿਮਤ ਕਿਉਂ ਨਹੀਂ ਕਰਦਾ? ਉਹ ਰੱਬ ਤਾਂ ਰਹਿਮਤ ਕਰ ਹੀ ਰਿਹਾ, ਤੈਨੂੰ ਲੈਣੀ ਆਂਦੀ ਹੈ। ਪੇੜ ਤਾਂ ਫਲ ਲੱਗੇ ਹੋਏ ਆ, ਤੈਨੂੰ ਲੈਣੇ ਆਂਦੇ ਆ। ਗਾਉਂ ਤਾਂ ਦੁੱਧ ਦੇ ਰਹੀ ਹੈ, ਤੈਨੂੰ ਚੋਣਾ ਆਂਦਾ ਹੈ, ਕਿਉਂਕਿ ਉਹ ਕੁਦਰਤ ਤਾਂ ਆਪਣਾ ਕੰਮ ਕਰ ਰਹੀ ਹੈ। ਪਰ ਕੁਦਰਤ ਨੇ ਸਾਨੂੰ ਸਮਝ, ਬੁੱਧੀ, ਹੱਥ ਪੈਰ ਇਸ ਲਈ ਦਿੱਤੇ ਕਿ ਇਹ ਸਮਝ ਕਿ ਮੈਂ ਇਹ ਕੁਦਰਤ ਦਾ ਲਾਭ, ਕਹਿ ਦਿਓ, ਕਿੱਦਾਂ ਲੈ ਸਕਦਾ। ਉਹ ਕਲਾ ਐਸੀ ਸਿੱਖਣੀ ਨਹੀਂ ਤਾਂ ਬੈਠੇ ਰੋਈ ਜਾਣਾ, ਮੈਂ ਬਹੁਤ ਦੁਖੀ, ਮੈਂ ਬਹੁਤ ਪਰੇਸ਼ਾਨ, ਮੇਰੇ ਜੀਵਨ 'ਚ ਚਿੰਤਾ ਬੜੀਆਂ, ਮੇਰੇ ਜੀਵਨ 'ਚ ਦੁੱਖ ਬੜੇ, ਮੇਰੇ ਜੀਵਨ 'ਚ ਬਿਮਾਰੀਆਂ ਬੜੀਆਂ, ਮੇਰੇ ਜੀਵਨ 'ਚ ਪਰੇਸ਼ਾਨੀਆਂ ਬੜੀਆਂ, ਮੇਰਾ ਕੋਈ ਕੰਮ ਨਹੀਂ ਸਿੱਧਾ ਹੁੰਦਾ, ਮੇਰੀ ਕਿਸਮਤ ਮਾੜੀ, ਮੇਰੇ ਗ੍ਰਹਿ ਮਾੜੇ, ਮੇਰਾ ਕੋਸੀ ਜਾਓ, ਦੋਸ਼ ਦੇਈ ਜਾਓ ਦੂਜਿਆਂ ਨੂੰ, ਆਪਣਾ ਸੁਧਾਰ ਨਾ ਕਰਿਓ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੱਚਾ ਸੋਚੀ ਜਾਵੇ, ਹਾਏ ਮੈਂ ਪਾਸ ਨਹੀਂ ਹੁੰਦਾ, ਮੇਰੇ ਗ੍ਰਹਿ ਮਾੜੇ, ਮੇਰੀ ਕਿਸਮਤ ਮਾੜੀ, ਮੇਰੀ ਇਹ ਮਾੜਾ, ਮੇਰਾ ਵੋ ਮਾੜਾ। ਹੁਣ ਕੋਈ ਪੁੱਛੇ, ਭਾਈ ਪੜ੍ਹਦਾ ਕਿੰਨਾ ਗਾ? ਪੜ੍ਹਨ ਦਾ ਟਾਈਮ ਨਹੀਂ, ਬਸ ਮੈਂ ਖੇਲਣ 'ਚ ਟਾਈਮ ਦਿੱਤਾ, ਤਾਂ ਪਾਸ ਕਿੱਥੋਂ ਹੋਣਾ ਤੂੰ? ਕੋਈ ਗ੍ਰਹਿਾਂ ਨੂੰ ਦੋਸ਼ ਦੇਣ ਨਾਲ ਕੋਈ ਪਾਸ ਨਹੀਂ ਹੁੰਦਾ, ਕਿਸਮਤ ਨੂੰ ਦੋਸ਼ ਦੇਣ ਨਾਲ ਕੋਈ ਪਾਸ ਨਹੀਂ ਹੁੰਦਾ। ਆਪਣੀਆਂ ਕਮੀਆਂ ਨੂੰ ਸਮਝ ਕੇ ਉਹਦਾ ਸੁਧਾਰ ਕਰਨ ਨਾਲ ਹੀ।
ਕਹਿ ਦਿਓ। ਤਾਂ ਹੀ ਤਾਂ ਕਬੀਰ ਸਾਹਿਬ ਨੇ ਵੀ ਕਿਹਾ ਹੈ, "ਆਪਣੇ ਅਵਗੁਣ ਆਪ ਤੂੰ ਹਿਰਦੇ ਮਾਹੀ ਵਿਚਾਰ।" ਕਬੀਰ ਸਾਹਿਬ ਕਹਿੰਦੇ, ਸਭ ਤੋਂ ਬੜੀ ਨਾ ਕਾਮਯਾਬੀ ਚਾਹੀਦੀ ਹੈ, ਖੁਸ਼ੀ ਚਾਹੀਦੀ ਹੈ, ਤਾਂ ਪਹਿਲਾਂ ਬੈਠ ਔਰ ਬੈਠ ਕੇ ਸੋਚ ਕਿ ਮੇਰੇ ਅੰਦਰ ਅਵਗੁਣ ਕਿਹੜੇ ਕਿਹੜੇ ਹੈ, ਮੇਰੇ ਅੰਦਰ ਕਮੀਆਂ ਕਿਹੜੀਆਂ ਕਿਹੜੀਆਂ ਹੈ। ਹੁਣ ਬੰਦਾ ਕਹਿੰਦਾ ਮੈਨੂੰ ਤੰਦਰੁਸਤੀ ਚਾਹੀਦੀ ਹੈ, ਤਾਂ ਅਸੀਂ ਕਈ ਵਾਰ ਇਹ ਗੱਲ ਤੇ ਚਰਚਾ ਕਰਦੇ ਕਿ ਤੰਦਰੁਸਤੀ ਚਾਹੀਦੀ ਹੈ, ਬਹਿ ਕੇ ਸੋਚ ਕਿ ਤੰਦਰੁਸਤੀ ਵਾਲੇ ਮੈਂ ਕੰਮ ਵੀ ਕਰਦਾ ਹਾਂ, ਖੁਰਾਕ ਮੇਰੀ ਅੱਛੀ ਹੈ ਕਿ ਮਾੜੀ ਹੈ, ਖਾਣਾ ਮੈਂ ਬੁਰਾ ਹੈ, ਖਾਣਾ ਮੈਂ ਤਲਿਆ ਮਿੱਠਾ ਜ਼ਿਆਦਾ ਹੈ, ਤਾਂ ਫਿਰ ਚਾਹੀਦੀ ਮੈਨੂੰ ਤੰਦਰੁਸਤੀ ਹੈ। ਇਹਦਾ ਮਤਲਬ ਚਾਹੁੰਦਾ ਮੈਂ ਕੁਛ ਹੋਰ ਆ ਤਾਂ ਕਰਦਾ ਮੈਂ ਕੁਛ। ਚਾਹੁੰਦਾ ਮੈਂ ਦਿੱਲੀ ਜਾਣਾ, ਤੁਰਿਆ ਪਠਾਨਕੋਟ ਵੱਲ ਨੂੰ ਆ, ਫਿਰ ਕਹਿੰਦਾ ਮੈਨੂੰ ਦਿੱਲੀ ਨਹੀਂ ਆਂਦੀ। ਉਹ ਦਿੱਲੀ ਤਾਂ ਹੀ ਆਣੀ ਹੈ ਦਿੱਲੀ ਦੇ ਮਾਰਗ ਤੇ। ਇਹ ਤਾਂ ਉਦਾਹਰਨ ਦੇ ਰਹੇ ਆ। ਤੰਦਰੁਸਤੀ ਚਾਹੀਦੀ ਤਾਂ ਉਹਦੇ ਨਿਯਮ ਹੈ ਕਿ ਟਾਈਮ ਨਾਲ ਸੋਈਏ, ਟਾਈਮ ਨਾਲ। ਤਾਂ ਹੀ ਤਾਂ ਕਹਿੰਦੇ ਨਾ ਕਿ ਅੰਮ੍ਰਿਤ ਵੇਲੇ ਜੋ ਵੀ ਜਾਗੇ, ਭਾਗ ਜਾਗਦੇ ਸੁੱਤੇ, ਉਹ ਜੇ ਬੰਦਿਆ ਬੰਦਗੀ ਨਾ ਕੀਤੀ, ਤੇਤੋਂ ਚੰਗੇ ਕੁੱਤੇ। ਹੁਣ ਇਤਿਹਾਸ ਗਵਾਹ ਹੈ, ਅੱਜ ਜਿਨ੍ਹਾਂ ਨੂੰ ਵੀ ਕਾਮਯਾਬ ਕਿਹਾ ਜਾਂਦਾ ਹੈ ਨਾ, ਫਿਰ ਕਵਾਂਗੇ ਅਸੀਂ ਸੰਤਾਂ ਮਹਾਪੁਰਸ਼ਾਂ ਦਾ ਤਾਂ ਕੰਮ ਹੀ ਹੁੰਦਾ ਅੰਮ੍ਰਿਤ ਵੇਲੇ ਉੱਠਣਾ। ਪਰ ਸੰਤਾਂ ਮਹਾਪੁਰਸ਼ਾਂ ਦੀ ਅਗਰ ਗੱਲ ਨਾ ਕਰੀਏ, ਅਸੀਂ ਗੱਲ ਕਰੀਏ ਅੱਜ ਦੇ ਜੋ ਸਕਸੈਸਫੁਲ ਬਿਜ਼ਨਸਮੈਨ ਹੈ, ਜੋ ਖਿਲਾੜੀ ਹੈ, ਉਹਨਾਂ ਦੀ ਗੱਲ ਕਰੀਏ, ਜਾਂ ਜਿਹਨਾਂ ਨੂੰ ਕਹਿੰਦੇ ਸਟਾਰ, ਉਹਨਾਂ ਦੀ ਪੜ੍ਹ ਕੇ ਦੇਖੋ, ਉਹ ਕਹਿੰਦੇ ਤੜਕੇ ਅੰਮ੍ਰਿਤ ਵੇਲੇ ਯਾਨੀ 4 ਵਜੇ ਅਸੀਂ ਉੱਠ ਜਾਂਦੇ ਹਾਂ। ਜ਼ਰਾ ਸਮਝਣਾ, ਅਮਰੀਕਾ ਦੇ ਰਾਸ਼ਟਰਪਤੀ ਓਬਾਮਾ ਦੀ ਇੰਟਰਵਿਊ ਦੇਖੀ, ਤੜਕੇ 4 ਵਜੇ ਕਹਿੰਦੇ ਉੱਠ ਕੇ 4:30 ਮੈਂ ਜਿਮ 'ਚ ਹੁੰਦਾ ਹਾਂ, ਪਹਿਲਾਂ ਮੈਡੀਟੇਸ਼ਨ ਕਰਨਾ ਔਰ ਫਿਰ ਐਕਸਰਸਾਈਜ਼ ਕਰਨੀ। ਤਾਂ ਅੱਜ ਬੰਦਾ ਜ਼ਰਾ ਗੌਰ ਕਰਨਾ, ਹੁਣ ਬੰਦਾ ਕਹਿੰਦਾ ਮੈਂ ਬਿਜ਼ੀ ਬਹੁਤ ਹਾਂ, ਤਾਂ ਭਾਈ ਉਹ ਰਾਸ਼ਟਰਪਤੀ ਤੋਂ ਜ਼ਿਆਦਾ ਬਿਜ਼ੀ ਤਾਂ ਨਹੀਂ ਹੋ ਸਕਦੇ, ਜਾਂ ਉਹਨਾਂ ਤੋਂ ਜ਼ਿਆਦਾ ਬਿਜ਼ੀ ਤਾਂ ਨਹੀਂ ਹੋ ਸਕਦੇ, ਪਰ ਉਹ ਵੀ ਸ਼ਡਿਊਲ ਬਣਾਉਂਦੇ ਹੈ, ਕਿਉਂਕਿ ਪਤਾ ਹੈ ਕਿ ਅੰਮ੍ਰਿਤ ਵੇਲੇ ਜਾਗਣ ਦਾ, ਬੈਠ ਕੇ ਮੈਡੀਟੇਸ਼ਨ ਯਾਨੀ ਸਿਮਰਨ ਕਰਨ ਦਾ ਜੀਵਨ 'ਚ ਅਲੱਗ ਫਲ ਹੈ। ਉਹ ਕਿਉਂ? ਕਿਉਂਕਿ ਜਿੱਦਾਂ ਅੱਜ ਇਹੀ ਦੱਸੀਦਾ ਕਿ ਹਰ ਰੋਜ਼ ਸਵੇਰੇ ਬੰਦਾ ਮੋਬਾਈਲ ਨੂੰ ਚਾਰਜ ਕਰਦਾ ਹੈ, ਪਤਾ ਬੈਟਰੀ ਚਾਰਜ ਹੋ ਗਈ, ਹੁਣ ਸਾਰਾ ਦਿਨ ਟੈਨਸ਼ਨ ਨਹੀਂ ਹੈ ਮੈਨੂੰ। ਤਾਂ ਤੁਸੀਂ ਆਪਣੇ ਆਪ ਨੂੰ ਚਾਰਜ ਕਰਨ ਵਾਸਤੇ ਕੀ ਕਰਦੇ ਹੋ? ਔਰ ਚਾਰਜ ਹੋਣ ਦਾ ਮਤਲਬ ਜਿੱਥੋਂ ਸਾਨੂੰ ਐਨਰਜੀ ਮਿਲ ਰਹੀ ਹੈ। ਅੱਛਾ, ਇਹ ਦੱਸੋ ਕਿ ਮੋਬਾਈਲ ਦੀ ਬੈਟਰੀ ਚਾਰਜ ਕਾਹਦੇ ਨਾਲ ਹੁੰਦੀ ਹੈ? ਪਾਣੀ ਨਾਲ ਹੁੰਦੀ, ਬਿਜਲੀ ਨਾਲ ਹੁੰਦੀ ਹੈ? ਪਤਾ ਨਾ, ਬਿਜਲੀ ਨਾਲ ਹੁੰਦੀ ਹੈ, ਕਿਉਂਕਿ ਉਹਦੀ ਬੈਟਰੀ ਦਾ ਸਿਸਟਮ ਹੀ ਇਹ ਹੈ, ਉਹਦੀ ਬੈਟਰੀ ਦਾ ਸਿਸਟਮ ਹੀ ਇਹ ਬਣਾਇਆ ਗਿਆ ਕਿ ਇਹ ਬਿਜਲੀ ਨਾਲ ਹੀ ਚਾਰਜ ਹੋਣੀ ਹੈ। ਹੋਰ ਇਹਨੂੰ ਰੋਟੀ ਤੇ ਰੱਖ ਦਿਓ, ਦਾਲ 'ਚ ਰੱਖ ਦਿਓ, ਕਿਤੇ ਰੱਖ ਦਿਓ, ਹੋ ਜਾਏਗੀ ਚਾਰਜ? ਹੁਣ ਜਿੱਦਾਂ ਮੋਬਾਈਲ ਦਾ ਸਿਸਟਮ ਹੈ ਨਾ, ਉਹਨੇ ਚਾਰਜ ਹੀ ਬਿਜਲੀ ਨਾਲ ਹੋਣਾ ਹੈ। ਔਰ ਇਸੀ ਤਰ੍ਹਾਂ ਇਨਸਾਨ ਦੀ ਬਾਡੀ ਦਾ ਸਿਸਟਮ ਕੀ ਹੈ? ਇਨਸਾਨ ਦੀ ਬਾਡੀ ਦਾ ਸਿਸਟਮ ਹੈ ਨਾ, ਚਾਰਜ ਹੀ ਉਦੋਂ ਹੋਣਾ ਜਦੋਂ ਉਹ ਆਪਣੇ ਜਨਮਦਾਤਾ ਨੂੰ ਯਾਦ ਕਰਾਂਗੇ, ਉਧਰੋਂ ਐਨਰਜੀ ਆਣੀ ਹੈ, ਕਿਉਂਕਿ ਸਿਸਟਮ ਇਹਨੂੰ ਬਦਲਿਆ ਨਹੀਂ, ਸਮਝਦੇ ਹੋ ਕਿ ਨਹੀਂ? ਇਹਨੂੰ ਬਦਲਿਆ ਨਹੀਂ ਜਾ ਸਕਦਾ। ਹੁਣ ਬੰਦਾ ਕਹਿੰਦਾ ਜੀ ਸਵੇਰੇ 8 ਵਜੇ ਉੱਠਿਆ, ਸਿਰ 'ਚ ਦਰਦ ਹੈ, ਸਰੀਰ ਭਾਰਾ ਭਾਰਾ ਲੱਗਦਾ, ਐਨਰਜੀ ਜੀ ਹੈ ਨਹੀਂ। ਐਨਰਜੀ ਆਣੀ ਕਿੱਥੋਂ? ਚਾਰਜ ਹੋਣ ਵਾਸਤੇ ਕੀਤਾ ਕੀ ਤੂੰ? ਆਪਣਾ ਕਨੈਕਸ਼ਨ ਰੱਬ ਨਾਲ ਜੋੜਿਆ ਤੂੰ?
ਸਮਝਦੇ ਹੋ ਕਿ ਨਹੀਂ? ਜੇ ਸੱਚ ਦੱਸੋ, ਜਿੱਦਾਂ ਇੱਥੇ ਕਿਹਾ ਅੰਮ੍ਰਿਤ ਵੇਲੇ ਜੋ ਵੀ ਜਾਗੇ, ਅੰਮ੍ਰਿਤ ਵੇਲੇ ਜਾਗਦਾ ਕੌਣ ਹੈ? ਕਿਉਂਕਿ ਅੰਮ੍ਰਿਤ ਵੇਲਾ, ਹੁਣ ਜੇ ਅੰਮ੍ਰਿਤ ਵੇਲੇ ਜਾਗਾਂਗੇ, ਸਿਮਰਨ ਕਰਾਂਗੇ, ਤਾਂ ਤੁਸੀਂ ਸਮਝ ਲਓ ਕਿ ਬਾਕੀ ਲੋਕਾਂ ਨਾਲੋਂ ਬੈਸਟ ਕਰ ਰਹੇ ਹੋ, ਅੱਛਾ ਕਰ ਰਹੇ ਹੋ ਤੁਸੀਂ। ਫਿਰ ਉੱਥੇ ਕੀ ਚਾਹੀਦਾ? ਅੰਮ੍ਰਿਤ ਵੇਲੇ ਜਾਗ ਕੇ ਮੈਨੂੰ ਵਿਧੀ ਪਤਾ ਹੋਣੀ ਚਾਹੀਦੀ ਕਿੱਦਾਂ ਆਪਣੀ ਸੁਰਤੀ ਨੂੰ ਜੋੜਨਾ। ਤਾਂ ਹੁਣ ਬੰਦਾ ਕਹਿੰਦਾ ਅੰਮ੍ਰਿਤ ਵੇਲੇ ਜਾਗਿਆ, ਕੀਤਾ ਕੀ ਤੂੰ? ਅੰਮ੍ਰਿਤ ਵੇਲੇ ਜਾਗ ਕੇ ਮੋਬਾਈਲ ਤੇ ਫਿਲਮ ਦੇਖੀ, ਆ ਟੀਵੀ ਤੇ ਸੀਰੀਅਲ ਦੇਖਿਆ, ਤਾਂ ਫੇਰ ਭਾਈ ਅੰਮ੍ਰਿਤ ਵੇਲੇ ਜਾਗਣ ਦਾ ਫਾਇਦਾ ਕੀ ਹੋਇਆ ਤੇਰਾ? ਜੇ ਉੱਠ ਕੇ ਕਰਨੇ ਹੀ ਦੁਨੀਆ ਦੇ ਕੰਮ ਆ। ਕਈ ਹੁੰਦੇ ਸਵੇਰੇ ਉੱਠ ਕੇ ਅਖਬਾਰ ਚੱਕ ਲੈਂਦੇ ਐ। ਅਖਬਾਰ 'ਚ ਕੀ ਹੁੰਦਾ, ਜ਼ਰਾ ਜਵਾਬ ਦਿਓ। ਕੋਈ ਚੰਗੀ ਖਬਰ ਹੁੰਦੀ ਹੈ? ਇੱਥੇ ਬਲਾਤਕਾਰ ਹੋ ਗਿਆ, ਇੱਥੇ ਚੋਰੀ ਹੋ ਗਈ, ਇੱਥੇ ਐਕਸੀਡੈਂਟ ਹੋ ਗਿਆ, ਫਲਾਣੇ ਨੇ ਘਪਲਾ ਕਰ ਦਿੱਤਾ, ਆ ਫਲਾਨੀ ਜਗ੍ਹਾ ਇਦਾਂ ਹੋ ਗਿਆ। ਜਿੰਨਾ ਕਚਰਾ, ਕਚਰਾ ਯਾਨੀ ਜਿੰਨਾ ਬੁਰੀ ਨੈਗੇਟਿਵਿਟੀ ਉਹ ਸਾਰੀ, ਔਰ ਸਵੇਰੇ ਸਵੇਰੇ ਉਹੀ ਆਪਣੇ ਅੰਦਰ ਪਾ ਲੈਂਦੇ ਹਾਂ ਅਸੀਂ। ਸਵੇਰੇ ਸਵੇਰੇ ਨੈਗੇਟਿਵਿਟੀ ਪਾ ਲਈ ਤਾਂ ਫਿਰ ਸਾਰਾ ਦਿਨ ਉਹੀ ਡਰ, ਉਹੀ ਚਿੰਤਾ, ਉਹੀ ਫਿਕਰ ਰਹਿੰਦੀ ਹੈ। ਇਸ ਲਈ ਅਸੀਂ ਆਪਣੀ ਗੱਲ ਦੱਸੀਏ, ਪਤਾ ਨਹੀਂ ਕਿੰਨੇ ਕੁ ਚਿਰ ਹੋ ਗਿਆ ਨਾ ਹੀ ਖਬਰ ਸੁਣਦੇ, ਨਾ ਹੀ ਅਖਬਾਰ ਪੜ੍ਹਦੇ ਆ। ਸਮਝਦੇ ਹੋ ਕਿ ਨਹੀਂ? ਕਿਉਂਕਿ ਅੱਛਾ ਸੁਣਨ ਨੂੰ, ਅੱਛਾ ਕਰਨ ਨੂੰ, ਅੱਛਾ ਦੇਖਣ ਨੂੰ ਦੁਨੀਆ ਤੇ ਬਹੁਤ ਕੁਛ ਹੈ। ਔਰ ਜੇ ਅਸੀਂ ਅੱਛਾ ਸੁਣਦੇ ਹਾਂ, ਅੱਛਾ ਦੇਖਦੇ ਹਾਂ, ਅੱਛਾ ਕਰਦੇ ਹਾਂ, ਤਾਂ ਸਾਡੇ ਅੰਦਰ ਜਾਂਦਾ ਵੀ। ਜਵਾਬ ਦਿਓ। ਹੁਣ ਜੇ ਤੁਸੀਂ ਜਿੱਦਾਂ ਥਾਲੀ ਵਿੱਚ ਚਾਵਲ ਹੈ ਨਾ, ਤਾਂ ਫਿਰ ਅੰਦਰ ਕੀ ਜਾਣਾ ਹੈ? ਖਾਵਾਂਗੇ ਤਾਂ ਚਾਵਲ ਹੀ ਜਾਣੇ ਹੈ। ਥਾਲੀ 'ਚ ਰੋਟੀ ਹੈ ਤਾਂ ਜਦੋਂ ਖਾਵਾਂਗੇ ਅੰਦਰ ਕੀ ਜਾਣਾ? ਤਾਂ ਹੁਣ ਇਹ ਤੁਸੀਂ ਦੇਖੋ ਤੁਹਾਡੇ ਹੱਥਾਂ 'ਚ ਕੀ ਹੈ। ਕੋਈ ਅੱਛੀ ਚੀਜ਼, ਗੁਰੂਆਂ ਦੇ ਵਚਨ, ਸੰਤਾਂ ਮਹਾਪੁਰਸ਼ਾਂ ਦੇ ਵਚਨ ਪੜ੍ਹੀਏ, ਸੁਣੀਏ, ਸਤਸੰਗ ਸੁਣੀਏ ਜਾਂ ਕੋਈ ਅੱਛਾ ਸੁਣੀਏ ਤਾਂ ਕਿ ਅੱਛਾ ਅੰਦਰ ਜਾਵੇ। ਜਦੋਂ ਅੱਛਾ ਅੰਦਰ ਜਾਏਗਾ ਤਾਂ ਫਾਇਦਾ ਕਿਹਨੂੰ ਹੋਏਗਾ? ਹੁਣ ਹੱਥ 'ਚ ਜ਼ਹਿਰ ਹੈ, ਅੰਦਰ ਜਾਏਗਾ ਤਾਂ ਕੀ ਹੋਏਗਾ? ਫਾਇਦਾ ਹੋਏਗਾ ਕਿ ਨੁਕਸਾਨ? ਜਵਾਬ ਦੇਣਾ। ਤਾਂ ਜੇ ਅਸੀਂ ਕੋਈ ਚੰਗੀ ਚੀਜ਼ ਖਾਂਦੇ, ਬੰਦਾ ਕਹਿੰਦਾ ਫਲਾਂ ਦਾ ਜੂਸ ਪੀ ਲਿਆ, ਆ ਮੈਂ ਫਲ ਖਾ ਲਿਆ, ਫਰੂਟ ਖਾ ਲਿਆ, ਅੱਛੀ ਚੀਜ਼ ਖਾਧੀ, ਇਹਦਾ ਜਾ ਕੇ ਅੰਦਰ ਕੀ ਹੋਣਾ ਹੈ? ਫਾਇਦਾ। ਇਸੇ ਤਰ੍ਹਾਂ ਸੋਚਿਆ ਕਰੋ ਕਿ ਸਿਰਫ ਮੂੰਹ ਨਾਲ ਹੀ ਆ ਖਾਣ ਵਾਲੀ ਚੀਜ਼ ਅੰਦਰ ਉਹ ਨਹੀਂ ਦਿੰਦੀ ਨਫਾ ਨੁਕਸਾਨ। ਅੱਖਾਂ ਨਾਲ ਜੋ ਦੇਖਦੇ ਆ, ਕੰਨਾਂ ਨਾਲ ਜੋ ਸੁਣਦੇ ਆ, ਉਹਦਾ ਵੀ ਪ੍ਰਭਾਵ ਸਾਡੇ ਮਨ ਤੇ ਪੈਂਦਾ, ਕਿਉਂਕਿ ਜੋ ਖਾਂਦੇ ਆ ਉਹ ਸਾਡੇ ਸਰੀਰ ਤੇ ਪ੍ਰਭਾਵ ਪੈਂਦਾ, ਜੋ ਦੇਖਦੇ ਆ, ਸੁਣਦੇ ਆ, ਉਹ ਸਾਡੇ ਮਨ ਤੇ ਪ੍ਰਭਾਵ ਪੈਂਦਾ ਹੈ। ਔਰ ਜੇ ਮਨ ਸਾਡਾ ਨੈਗੇਟਿਵ ਹੈ ਤਾਂ ਜ਼ਿੰਦਗੀ ਦਾ ਸਫ਼ਰ ਦੁੱਖਾਂ ਨਾਲ ਭਰਿਆ ਹੋਏਗਾ। ਜਿੱਦਾਂ ਦੱਸਿਆ 30 ਬੰਦੇ ਬਹਿ ਗਏ, ਉਹ ਬੁਰਾ ਸੋਚ ਰਹੇ ਤਾਂ ਉਹਨਾਂ ਦਾ ਸਫ਼ਰ ਡਰਦਿਆਂ ਜਾਏਗਾ। ਤਾਂ ਜਿਹੜੇ 30 ਬੰਦੇ ਦੂਜੇ ਅੱਛਾ ਸੋਚਦੇ ਆ ਕਿ ਸਾਨੂੰ ਕੋਈ ਡਰ ਨਹੀਂ, ਕਿਉਂਕਿ ਜਿੱਦਾਂ ਦੱਸਿਆ ਤਸਵੀਰ ਦੱਸਦੀ ਹੈ ਕਿ ਜ਼ਿੰਦਗੀ ਦੇ ਸਮੁੰਦਰ 'ਚ ਜਿੰਨੇ ਮਰਜ਼ੀ ਤੂਫਾਨ ਆਣ, ਇਹ ਤੇਰਾ ਬੇੜਾ ਡੁੱਬ ਨਹੀਂ ਸਕਦਾ, ਕਿਉਂਕਿ ਤੇਰੇ ਬੇੜੇ ਨੂੰ ਸੰਭਾਲਣ ਵਾਲਾ ਤੇਰਾ ਮਾਲਿਕ ਤੇਰੇ, ਤਾਂ ਫਿਰ ਉਹ ਬੇਫਿਕਰ ਹੋ ਕੇ ਗੁਜ਼ਰਦਾ ਹੈ।